ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਇੱਕ ਬਲੌਗ the and ਕਰਕੇ ਆਪਾਂ ਨਾਲ ਹੀ ਕਰ ਲਿੱਤਾ ਹੈ ਜੀ ਦੂਜਾ ਬਲੌਗ ਸ਼ੁਰੂ। ਤੇ ਇੱਧਰ ਜਿਹੜੇ ਆ ਆਲੂ ਉਬਲਣ ਵਾਸਤੇ, ਤੇ ਮੇਰੀ ਕਿਚਨ ਦੇਖੋ ਤੁਸੀਂ ਕਿੰਨੀ ਮੈਸੀ ਹੋਈ ਹੋਈ ਆ। ਦੇਖੋ ਤੁਸੀਂ, ਖਾ ਪੀ ਕੇ ਹਲੇ ਆਪਣਾ ਜਿਹੜੀ ਅੱਜ ਆ, ਅੱਜ ਕਲੀਨਿੰਗ ਆਪਾਂ ਬਹੁਤ ਘੱਟ ਕੀਤੀ ਸੀ ਹੋਲੀ ਕਰਕੇ। ਮੈਂ ਕਿਹਾ ਕੋਈ ਨਾ ਕੋਈ ਆ ਜਾਂਦਾ ਰੰਗ ਲਗਾਉਣ, ਤਾਂ ਫਿਰ ਘਰ ਗੰਦਾ ਗੰਦਾ ਲੱਗਦਾ। ਇਸ ਕਰਕੇ ਮੈਂ ਕਿਹਾ ਆਪਾਂ ਈਵਨਿੰਗ ਟਾਈਮ ਜਿਹੜੀ ਹੈ ਕਲੀਨਿੰਗ ਕਰਾਂਗੇ। ਸਵੇਰੇ ਆਪਾਂ ਸਿਰਫ ਝਾੜੂ ਵਗੈਰਾ ਹੀ ਲਗਾਇਆ ਸੀ। ਤੇ ਹੁਣ ਮੈਂ ਧਰ ਦਿੱਤੇ ਆਲੂ, ਕਿਉਂਕਿ ਬਣਨਗੀਆਂ ਕਚੋਰੀਆਂ, ਡਿਮਾਂਡ ਹੋਈ ਆ ਕਚੋਰੀਆਂ ਖਾਣ ਦੀ, ਤੇ ਮੈਂ ਕਿਹਾ ਚਲੋ ਕਚੋਰੀਆਂ ਬਣਾ ਦਿੰਦੇ ਆ। ਉਸ ਤੋਂ ਪਹਿਲਾਂ ਮੈਂ ਕਰੂੰਗੀ ਬਰਤਨ ਕਲੀਨ। ਮੰਮਾ ਨੂੰ ਲਸਣ ਪਿਆਜ਼ ਵਗੈਰਾ ਪਕੜਾ ਦਿੱਤਾ, ਉਹ ਕਹਿੰਦੇ ਮੈਨੂੰ ਪਕੜਾ ਦਿਓ, ਮੰਮਾ ਕੱਟ ਦੇਣਗੇ ਲਸਣ ਪਿਆਜ਼, ਤੇ ਮੈਂ ਅੰਦਰ ਕਿਚਨ ਵਗੈਰਾ ਕਲੀਨ ਕਰਕੇ ਫਿਰ ਲੱਗਦੇ ਆ ਆਪਾਂ ਕਚੋਰੀਆਂ ਨੂੰ। ਟਾਈਮ ਦੇਖੋ, ਸ਼ਾਇਦ ਸਾਢੇ ਪੰਜ, ਹਾਂਜੀ ਸਾਢੇ ਪੰਜ ਹੋ ਚੁੱਕੇ ਆ। ਟਾਈਮ ਜਿਹੜਾ ਹੈ ਸਾਢੇ ਪੰਜ ਹੋ ਚੁੱਕੇ ਆ। ਤੇ ਚਲੋ ਹੁੰਨੇ ਆ ਸ਼ੁਰੂ ਫਟਾਫਟ ਆਪਾਂ ਕੰਮ ਨੂੰ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਆ, ਟਾਈਮ ਘੱਟ ਆ। ਕਿਉਂਕਿ ਅੱਜ ਨਾ ਬੱਦਲ ਹੋਇਆ ਹੋਇਆ, ਕਦੇ ਕਦੇ ਮਤਲਬ ਕਿ ਕਿਣੀ ਕੋਈ ਕੋਈ ਗਿਰੀ ਜਾਂਦੀ ਆ, ਕਦੇ ਹਟ ਜਾਂਦਾ ਆ। ਮਤਲਬ ਕਿ ਇਹ ਨਹੀਂ ਹੈਗਾ ਵੀ ਪ੍ਰੋਪਰ ਬਾਰਿਸ਼ ਹੋ ਰਹੀ ਆ, ਨਹੀਂ, ਮਤਲਬ ਕੋਈ ਕੋਈ ਕਿਣੀ ਗਿਰਦੀ ਆ, ਬੱਦਲ ਬਹੁਤ ਜ਼ਿਆਦਾ ਆ। ਤੇ ਚਲੋ ਨਿਬੇੜਦੇ ਹੁਣ ਫਟਾਫਟ ਆਪਾਂ ਕਿਚਨ ਦਾ ਕੰਮ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਤੱਕ।
ਲੋ ਜੀ, ਬਰਤਨ ਵਗੈਰਾ ਆਪਾਂ ਕਰ ਲਏ ਕਲੀਨ ਤੇ ਹੁਣ ਕਰ ਰਹੀ ਹਾਂ ਮੈਂ ਸਲਫ ਜਿਹੜੀ ਆ ਉਹ ਕਲੀਨ, ਕਿਉਂਕਿ ਜੇ ਆਪਾਂ ਕੋਈ ਵੀ ਕੰਮ ਕਰਨਾ ਹੈ ਨਾ, ਕਿਚਨ ਕਲੀਨ ਹੋਵੇ ਤਾਂ ਬਹੁਤ ਦਿਲ ਲੱਗਦਾ ਹੈ ਕੰਮ ਕਰਨ 'ਚ। ਨਹੀਂ ਤਾਂ ਮੇਰਾ ਹੁਣ ਕਾਫੀ ਦੇਰ ਤੋਂ ਕਿਚਨ 'ਚ ਵੜਨ ਨੂੰ ਹੀ ਦਿਲ ਨਹੀਂ ਸੀ ਕਰ ਰਿਹਾ ਹੈਗਾ। ਇੰਨਾ ਡਰ ਲੱਗ ਰਿਹਾ ਸੀ ਨਾ ਕਿਚਨ ਨੂੰ ਦੇਖ ਦੇਖ ਕੇ ਵੀ ਮੈਂ ਕਿੱਦਾਂ ਇਹਨੂੰ ਕਲੀਨ ਕਰਨੀ ਹੈ, ਕਿਉਂਕਿ ਸਲਫ ਵੀ ਮੇਰੀ ਪੂਰੀ ਭਰੀ ਪਈ ਸੀ ਬਰਤਨਾਂ ਨਾਲ ਔਰ ਵਾਸ਼ ਬੇਸਿਨ ਤਾਂ ਜਿਹੜਾ ਭਰਨਾ ਸੀ ਭਰਨਾ ਸੀ। ਕਿਉਂਕਿ ਅੱਜ ਸਾਰਾ ਦਿਨ ਇੰਜੋਏ ਹੀ ਕਰ ਹੋਇਆ, ਕੰਮ ਤਾਂ ਕੋਈ ਨਹੀਂ ਕੀਤਾ। ਤੇ ਚਲੋ ਇੱਧਰ ਗੁੰਨ ਲੈਂਦੇ ਹਾਂ ਹੁਣ ਆਪਾਂ ਫਟਾਫਟ ਆਟਾ। ਤੇ ਵੀਡੀਓ ਵਿੱਚ ਕਿੰਨਾ ਫਾਸਟ ਫਾਸਟ ਕੰਮ ਲੱਗ ਰਿਹਾ ਨਾ ਵੀ ਆਪਾਂ ਪਤਾ ਨਹੀਂ ਕਿੰਨੇ ਕੁ ਫਾਸਟ ਫਾਸਟ ਸਾਰੇ ਕੰਮ ਕਰ ਲਏ, ਤੇ ਲੱਗ ਉਨਾ ਹੀ ਟਾਈਮ ਜਾਂਦਾ ਆ। ਤੇ ਇੱਦਾਂ ਮੈਨੂੰ ਕਿਚਨ ਵਗੈਰਾ ਕਲੀਨ ਕਰਦੇ ਹੋਏ, ਝਾੜੂ ਪੋਚਾ ਕਰਦੇ ਹੋਏ ਨਾ ਮੈਨੂੰ ਸੱਤ ਵੱਜ ਗਏ ਸੀਗੇ, ਜਿਹਦੇ ਵਿੱਚ ਮੈਂ ਇੱਕ ਮਿੰਟ ਵੀ ਜਿਹੜਾ ਆ ਬੈਠ ਕੇ ਨਹੀਂ ਦੇਖਿਆ। ਸਾਢੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਮੇਰਾ ਮਤਲਬ ਕਿ ਝਾੜੂ ਪੋਚਾ, ਕਿਉਂਕਿ ਕਲਰ ਵਗੈਰਾ ਖਿਲਰਿਆ ਹੋਇਆ ਸੀਗਾ ਤੇ ਉਹਦੇ ਕਰਕੇ ਕਾਫੀ ਜਿਹੜਾ ਆ ਮਤਲਬ ਕਿ ਘਰ ਗੰਦਾ ਲੱਗ ਰਿਹਾ ਸੀਗਾ, ਹੈ ਨਾ। ਤੇ ਜਾਨੂੰ ਘਰ ਕਲੀਨ ਨਾ ਹੋਵੇ, ਜਾਨੂੰ ਕੰਮ ਕਰਨ ਦਾ ਵੀ ਜਿਹੜਾ ਆ ਉਹ ਮਜ਼ਾ ਨਹੀਂ ਆਉਂਦਾ। ਮੈਂ ਆਲੂ ਵਗੈਰਾ ਧਰ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਜਿਹੜਾ ਪਿਆਜ਼ ਵਗੈਰਾ ਮੰਮੀ ਨੂੰ ਫੜਾ ਦਿੱਤੇ ਕੱਟਣ ਨੂੰ। ਮੈਂ ਕਿਹਾ ਮੰਮਾ ਤੁਸੀਂ ਮੈਨੂੰ ਲਸਣ ਪਿਆਜ਼ ਤਿਆਰ ਕਰਕੇ ਦਿਓ, ਤੇ ਜਾਨੂੰ ਮੈਂ ਮੈਂ ਕਿਹਾ ਆਪਣੀ ਕਿਚਨ ਵਗੈਰਾ ਘਰ ਸਾਫ਼ ਕਰ ਲਵਾਂ, ਹੈ ਨਾ।
ਅਤੇ ਫਿਰ ਮੈਂ ਫਟਾਫਟ ਜਿਹੜਾ ਆਪਣਾ ਕੰਮ ਨਿਬੇੜਿਆ ਅਤੇ ਇੱਧਰ ਨਾਲ ਹੀ ਆਲੂ ਵਗੈਰਾ ਛਿੱਲਣੇ ਸ਼ੁਰੂ ਕਰ ਦਿੱਤੇ। ਆਪਣਾ ਕੰਮ ਖਤਮ। ਇਹ ਹੁੰਦਾ ਨਾ ਜਦੋਂ ਕੋਈ ਆਇਆ ਹੁੰਦਾ ਘਰੇ ਖਾਸ ਕਰਕੇ, ਉਦੋਂ ਇਹ ਹੁੰਦਾ ਵੀ ਫਿਰ ਆਪਾਂ ਕੰਮ ਨਿਬੇੜ ਕੇ ਬੈਠੀਏ, ਪਰ ਮੇਰੇ ਕੋਲ ਇੱਕ ਮਿੰਟ ਵੀ ਬੈਠਣ ਦਾ ਟਾਈਮ ਨਹੀਂ ਸੀ ਹਲੇ ਲੱਗ ਰਿਹਾ। ਅਤੇ ਘਰ ਕਿਉਂਕਿ ਬਹੁਤ ਜ਼ਿਆਦਾ ਗੰਦਾ ਹੋਇਆ ਹੋਇਆ ਸੀ ਹੋਲੀ ਦੇ ਕਲਰਾਂ ਕਰਕੇ। ਫਿਰ ਮੈਨੂੰ ਇਹ ਸੀ ਜੇ ਹੁਣ ਆਪਾਂ ਲੱਗਦੇ ਹੱਥ ਕਲੀਨ ਕਰਤਾ ਕਰਤਾ, ਇੱਕ ਜਦੇ ਹਲਕੀ ਹਲਕੀ ਬਾਰਿਸ਼ ਹੋਣ ਲੱਗ ਗਈ ਅਤੇ ਕਿੜੀਆਂ ਜਿਹੀਆਂ ਗਿਰਨ ਲੱਗ ਗਈਆਂ, ਉਹਦੇ ਕਰਕੇ ਵੀ ਫਿਰ ਮੈਨੂੰ ਇਹ ਸੀ ਵੀ ਜੇ ਕਲੀਨਿੰਗ ਹੋ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਉਹ ਚਿੱਕੜ ਵਾਲੇ ਪੈਰ ਗੰਦੇ ਜਿਹੜੇ ਅੰਦਰ ਆਉਣਗੇ ਤਾਂ ਉਹ ਹੋਰ ਘਰ ਗੰਦਾ ਲੱਗੂਗਾ। ਇਸ ਕਰਕੇ ਮੈਂ ਫਟਾਫਟ ਜਿਹੜਾ ਪਹਿਲਾਂ ਘਰ ਕਲੀਨ ਕੀਤਾ, ਉਸ ਤੋਂ ਬਾਅਦ ਜਿਹੜਾ ਆ ਹੁਣ ਮਤਲਬ ਕਿ ਟਾਈਮ ਸੱਤ ਵੱਜ ਸੱਤ ਸਵਾ ਸੱਤ ਦਾ ਹੋ ਗਿਆ ਸੀ ਜਦੋਂ ਮੈਂ ਆਲੂਆਂ ਨੂੰ ਲੱਗੀ ਹਾਂ। ਪਹਿਲਾਂ ਮੈਂ ਬਰਤਨ ਕਲੀਨ ਕਰਕੇ, ਆਟਾ ਵਗੈਰਾ ਗੁੰਨ ਕੇ, ਪਹਿਲਾਂ ਮੈਂ ਫਿਰ ਸਾਰਾ ਝਾੜੂ ਪੋਚੇ ਦਾ ਹੀ ਕੰਮ ਕਰਿਆ। ਫਿਰ ਮੈਨੂੰ ਇਹ ਸੀ ਵੀ ਥੋੜ੍ਹਾ ਕੰਮ ਕਿਚਨ ਦਾ ਹੁਣ ਆਪਣਾ ਮਤਲਬ ਕਿ ਸਮੇਟ ਹੋ ਗਿਆ, ਹੁਣ ਪਹਿਲਾਂ ਘਰ ਦਾ ਕੰਮ ਨਿਬੜ ਜਾਵੇ। ਅਤੇ ਉਸ ਤੋਂ ਬਾਅਦ ਸਾਰੀ ਕਲੀਨਿੰਗ ਆਪਣੀ ਹੋ ਗਈ ਸੀਗੀ ਅਤੇ ਹੁਣ ਥੋੜ੍ਹੀ ਜਿਹੀ ਰਾਹਤ ਮਿਲੀ ਸੀ, ਘਰ ਵੀ ਸੋਹਣਾ ਲੱਗਣ ਲੱਗ ਗਿਆ ਸੀਗਾ। ਇੱਕ ਦਿਨ ਪੋਚਾ ਨਾ ਲਗਾਓ, ਇੱਦਾਂ ਲੱਗਦਾ ਆ ਵੀ ਜਿਵੇਂ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ ਪੋਚਾ ਲਗਾਏ ਨੂੰ। ਮੈਂ ਪੋਚਾ ਅੱਜ ਖਾਸ ਕਰਕੇ ਹੋਲੀ ਕਰਕੇ ਨਹੀਂ ਸੀ ਲਗਾਇਆ, ਕਿਉਂਕਿ ਮੈਨੂੰ ਪਤਾ ਬੱਚਿਆਂ ਨੇ ਕਲਰ, ਏਕਮ ਦਾ ਤਾਂ ਮੈਨੂੰ ਪਤਾ ਵੀ ਏਕਮ ਨੇ ਜਗ੍ਹਾ ਜਗ੍ਹਾ ਖਲਾਰਾ ਪਾਉਂਦੇ ਨੇ ਫਿਰਨਾ ਆ। ਅਤੇ ਉਹੀ ਗੱਲ ਸੀ, ਏਕਮ ਨੇ ਜਗ੍ਹਾ ਜਗ੍ਹਾ ਖਲਾਰਾ ਪਾਇਆ ਅੱਜ। ਜਿੰਨਾ ਬੱਚਿਆਂ ਨੂੰ ਰੋਕੋ ਉਨਾ ਹੀ ਬੱਚੇ ਜ਼ਿਆਦਾ ਉਹ ਕਰਦੇ ਆ। ਅਤੇ ਪਿੰਡਾਂ ਵਿੱਚ ਖਾਸ ਕਰਕੇ, ਹਲੇ ਮੈਨੂੰ ਲੱਗਦਾ ਸ਼ਹਿਰਾਂ 'ਚ ਬੱਚੇ ਰੁਕ ਜਾਂਦੇ ਆ ਕਹੇ ਤੇ, ਪਰ ਇੱਥੇ ਪਿੰਡਾਂ 'ਚ ਤਾਂ ਪੂਰਾ ਢੀਠਪਣਾ ਆਪਣਾ ਦਿਖਾਉਂਦੇ ਆ, ਮੰਮਾ ਅੱਜ ਤਿਉਹਾਰ ਆ, ਅੱਜ ਤਾਂ ਨਾ ਤੁਸੀਂ ਮਨਾ ਕਰੋ। ਅਤੇ ਚਲੋ ਆਪਾਂ ਪੂਰਾ ਬੱਚਿਆਂ ਨੂੰ ਇੰਜੋਏ ਕਰਨ ਦਿੱਤਾ, ਰੋਕਿਆ ਨਹੀਂ ਹੈਗਾ। ਅਤੇ ਹੁਣ ਇੱਧਰ ਆਲੂ ਵਗੈਰਾ ਫਟਾਫਟ ਮੈਂ ਗੱਲਾਂ ਮਾਰਦੇ ਹੋਏ ਕਰ ਰਹੀ ਹਾਂ ਮੰਮੀ ਉਹਨਾਂ ਨਾਲ, ਅਤੇ ਮੈਂ ਕਿਹਾ ਫਟਾਫਟ ਜਿਹੜਾ ਹੈ ਆਪਣਾ ਕੰਮ ਨਿਬੜ ਜਾਊਗਾ ਅਤੇ ਮੈਂ ਵੀ ਫਰੀ ਹੋ ਕੇ ਬਹਿ ਜਾਊਂਗੀ, ਕਿਉਂਕਿ ਇਸ ਟਾਈਮ ਤੱਕ ਇੰਨਾ ਥੱਕ ਚੁੱਕੇ ਸੀ ਨਾ, ਬਿਨਾਂ ਕੰਮ ਤੋਂ ਇੰਨੀ ਥਕਾਵਟ, ਜਿਵੇਂ ਕਹਿ ਲਓ ਸਿਰਫ ਆਪਾਂ ਦੇਖ ਹੀ ਰਹੇ ਸੀ ਹੋਲੀ ਖੇਡਦੇ ਨੂੰ, ਆਪ ਤਾਂ ਖੁਦ ਇੰਨੀ ਨਹੀਂ ਖੇਡੀ ਹੈਗੀ ਅਤੇ ਤਾਂ ਵੀ ਇੰਨੀ ਥਕਾਵਟ ਜਿਹੀ ਮਹਿਸੂਸ ਹੋ ਰਹੀ ਸੀ। ਕੁਛ ਕੰਮ ਜ਼ਿਆਦਾ ਵੱਧ ਗਿਆ ਅਤੇ ਉਹਦੇ ਕਰਕੇ ਮੈਂ ਫਟਾਫਟ ਜਿਹੜੇ ਆਲੂ ਹੁਣ ਹੋ ਗਏ ਆ, ਅਤੇ ਹੁਣ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਪਿਆਜ਼ ਅਤੇ ਲਸਣ, ਅਦਰਕ ਅਤੇ ਹਰੀ ਮਿਰਚ। ਇਹ ਮੈਂ ਇੱਦਾਂ ਮਤਲਬ ਕਿ ਗ੍ਰੈਂਡ ਕਰਕੇ ਰੱਖੀ ਹੋਈ ਆ, ਉਹ ਮੈਂ ਮਤਲਬ ਕਿ ਮਿਕਸ ਕਰ ਲੂੰਗੀ। ਅਤੇ ਨਾਲ ਹੀ ਜਿਹੜਾ ਇਹਦੇ ਵਿੱਚ ਆਪਾਂ ਪਾ ਦਾਂਗੇ ਜਿਹੜੇ ਰੂਟੀਨ ਦੇ ਆਪਣੇ ਡਰਾਈ ਮਸਾਲੇ ਹੁੰਦੇ ਆ ਨਾ, ਅਤੇ ਉਹ ਐਡ ਕਰ ਦਾਂਗੇ। ਥੋੜ੍ਹੀ ਜਿਹੀ ਮੈਂ ਵਿੱਚ ਪਾਉਂਗੀ ਮਤਲਬ ਕਿ ਲਾਲ ਮਿਰਚ, ਕਿਉਂਕਿ ਕਚੋਰੀਆਂ ਨਾ ਥੋੜ੍ਹੀਆਂ ਕਰਾਰੀਆਂ ਜਿਹੀਆਂ ਹੀ ਟੇਸਟੀ ਲੱਗਦੀਆਂ, ਅਤੇ ਹਰੀ ਮਿਰਚ ਥੋੜ੍ਹੀ ਜਿਹੀ ਮੈਨੂੰ ਨਾ ਇੱਦਾਂ ਹੀ ਲੱਗ ਰਹੀ ਸੀ, ਥੋੜ੍ਹੀ ਕਰਾਰੀ ਘੱਟ ਸੀਗੀ। ਅਤੇ ਨਾਲ ਹੀ ਆਪਾਂ ਕਸਤੂਰੀ ਮੇਥੀ ਅਤੇ ਗਰਮ ਮਸਾਲਾ ਅਤੇ ਅਜਵਾਇਨ। ਅਜਵਾਇਨ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ, ਅਜਵਾਇਨ ਮੈਨੂੰ ਬਹੁਤ ਟੇਸਟੀ ਲੱਗਦੀ ਹੈ ਕਚੋਰੀਆਂ ਵਿੱਚ ਪਾਈ ਹੋਈ। ਅਤੇ ਫਿਰ ਨਾਲ ਹੀ ਆਪਾਂ ਹਲਦੀ, ਇਸ ਵਾਰ ਹਰਮਨ ਕਹਿੰਦੀ ਮੰਮਾ ਥੋੜ੍ਹੀ ਜਿਹੀ ਹਲਦੀ ਪਾ ਕੇ ਥੋੜ੍ਹੀਆਂ ਕਲਰਫੁੱਲ ਜਿਹੀਆਂ ਬਣਾਇਓ, ਅਤੇ ਉਹ ਫਿਰ ਮੈਂ ਆਪਾਂ ਹਲਦੀ ਐਡ ਕਰਤੀ ਸੀ ਅਤੇ ਆਪਣੇ ਟੇਸਟ ਦੇ ਅਨੁਸਾਰ ਨਮਕ, ਹੈ ਨਾ।
ਪਾ ਕੇ ਅੱਛੀ ਤਰ੍ਹਾਂ ਨਾਲ ਆਲੂਆਂ ਨੂੰ ਆਪਾਂ ਮਿਕਸ ਕਰਕੇ ਅਤੇ ਫਟਾਫਟ ਜਿਹੜਾ ਆ ਕਚੋਰੀਆਂ ਬਣਾਉਣ ਲੱਗ ਜਾਂਗੇ। ਨਾਲ ਹੀ ਮੈਂ ਧਰ ਦਿੱਤੀ ਆ ਕੜਾਹੀ, ਇੱਕ ਸਾਈਡ ਮੈਂ ਆਲੂ ਮਿਕਸ ਕਰ ਲੂੰਗੀ, ਇੱਕ ਸਾਈਡ ਆਪਣਾ ਤੇਲ ਜਿਹੜਾ ਉਹ ਗਰਮ ਤੇਲ ਜਿਹੜਾ ਉਹ ਗਰਮ ਹੋ ਜਾਊਗਾ, ਹੈ ਨਾ। ਅਤੇ ਫਿਰ ਨਾਲ ਹੀ ਆਪਾਂ ਫਟਾਫਟ ਜਿਹੜੀਆਂ ਕਚੋਰੀਆਂ ਬਣਾ ਦਾਂਗੇ। ਵੈਸੇ ਮੈਨੂੰ ਕਚੋਰੀਆਂ ਬਣਾਉਣ ਦਾ ਜਿਹੜਾ ਆ ਬਹੁਤ ਸ਼ੌਂਕ ਆ, ਮੈਨੂੰ ਖੁਦ ਨੂੰ ਆਪ ਨੂੰ ਬਹੁਤ ਪਸੰਦ ਆ ਕਚੋਰੀਆਂ ਬਣਾਉਣੀਆਂ ਵੀ, ਖਾਣੀਆਂ ਵੀ, ਅਤੇ ਘਰਦਿਆਂ ਨੂੰ ਵੀ ਸਾਰਿਆਂ ਨੂੰ ਮੇਰੇ ਹੱਥ ਦੀਆਂ ਕਚੋਰੀਆਂ ਜਿਹੜੀਆਂ ਉਹ ਪਸੰਦ ਆ। ਤਾਂ ਇਸੇ ਕਰਕੇ ਅੱਜ ਜਿਹੜਾ ਆ ਮੰਮੀ ਹੁਣੀ ਅਤੇ ਜਿਹੜਾ ਮੇਰਾ ਭਰਾ ਆ ਉਹ ਆਏ, ਕਹਿੰਦਾ ਮੈਂ ਅੱਜ ਸਪੈਸ਼ਲ ਕਚੋਰੀਆਂ ਖਾਣ ਆਇਆ ਆ। ਉਹਨੇ ਮੈਨੂੰ ਪਹਿਲਾਂ ਹੀ ਸਵੇਰੇ ਫੋਨ 'ਚ ਕਹਿ ਦਿੱਤਾ ਸੀ ਵੀ ਮੈਂ ਆਉਣਾ ਆ ਅੱਜ ਅਤੇ ਅੱਜ ਕਚੋਰੀਆਂ ਬਣਾਉਣੀਆਂ ਆਪਾਂ। ਅਤੇ ਇਸੇ ਕਰਕੇ ਫਿਰ ਮੈਂ ਨਾਂਹ ਨੁੱਕਰ ਵੀ ਨਹੀਂ ਕੀਤੀ। ਅਤੇ ਪਹਿਲਾਂ ਤਾਂ ਮੈਨੂੰ ਇਹ ਸੀ ਵੀ ਮੈਂ ਕਿਹਾ ਜਾਣ ਕੇ ਕਹਿ ਰਹੇ ਆ ਆਉਣ ਨੂੰ, ਵੀ ਅੱਜ ਕਿੱਥੇ ਆਉਣਗੇ ਹੋਲੀ ਵਾਲੇ ਦਿਨ, ਪਰ ਨਹੀਂ, ਉਹਨਾਂ ਨੇ ਆ ਕੇ ਮੈਨੂੰ ਜਿਹੜਾ ਹੈ ਸਰਪ੍ਰਾਈਜ਼ ਦੇ ਦਿੱਤਾ। ਅਤੇ ਚਲੋ ਜਦੋਂ ਘਰ ਦੇ ਵਿੱਚ ਕੋਈ ਆਇਆ ਹੋਵੇ ਨਾ, ਉਹਦੀ ਡਿਮਾਂਡ ਹੋਵੇ ਤਾਂ ਫਿਰ ਬਣਾਉਣਾ ਤਾਂ ਬਣਦਾ ਹੀ ਆ। ਅਤੇ ਖੁਸ਼ੀ ਖੁਸ਼ੀ ਬਣਾਇਆ, ਕਿਉਂਕਿ ਇਹ ਹੁੰਦਾ ਐਡੀ ਦੂਰੋਂ ਉਹ ਆਏ ਆ ਕਚੋਰੀਆਂ ਖਾਣ, ਹੈ ਨਾ। ਅਤੇ ਚਲੋ ਕਚੋਰੀਆਂ ਦਾ ਤਾਂ ਕਹਿੰਦੇ ਹੁੰਦੇ ਬਹਾਨਾ, ਹਰੇਕ ਦਾ ਆਪਣੇ ਭੈਣ ਭਰਾ ਨੂੰ ਮਿਲਣ ਨੂੰ ਜੀਅ ਕਰਦਾ ਹੈ ਨਾ, ਦਿਨ ਤਿਉਹਾਰ ਵਾਲੇ ਦਿਨ ਖਾਸ ਕਰਕੇ। ਅਤੇ ਚਲੋ ਇੱਧਰ ਆਪਾਂ ਫਟਾਫਟ ਪੇੜੇ ਕੱਢ ਕੇ ਰੱਖ ਦਾਂਗੇ। ਜਦੋਂ ਮੇਰਾ ਤੇਲ ਜਿਹੜਾ ਤਕਰੀਬਨ ਗਰਮ ਹੋ ਗਿਆ, ਮੈਨੂੰ ਇਹ ਵੀ ਜਦੋਂ ਜ਼ਿਆਦਾ ਗਰਮ ਹੋ ਜਾਵੇ ਨਾ ਤੇਲ, ਫਿਰ ਤੇਲ ਦੀ ਸਮੈਲ ਨਹੀਂ ਆਉਂਦੀ ਹੈਗੀ ਕਚੋਰੀਆਂ ਦੇ ਵਿੱਚ। ਨਹੀਂ ਤਾਂ ਜਦੋਂ ਆਪਾਂ ਪਹਿਲੀ ਦੂਜੀ ਕਚੋਰੀ ਪਾਉਂਦੇ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਤੇਲ ਹੈ ਨਾ ਉਹ ਰਚ ਜਿਹਾ ਜਾਂਦਾ ਹੈ, ਠੰਡੇ ਜਿਹੇ ਤੇਲ 'ਚ ਪਾ ਦਈਏ ਅਤੇ ਤੇਲ ਦੇ ਵਿੱਚ ਐਨ ਪੂਰਾ ਜਦੋਂ ਧੂੰਆਂ ਨਿਕਲ ਜਾਵੇ, ਐਨ ਗਰਮ ਹੋ ਜਾਵੇ, ਫਿਰ ਹੀ ਕਚੋਰੀਆਂ ਬਣਾਉਣ ਦਾ ਮਜ਼ਾ ਆਉਂਦਾ। ਫਿਰ ਫਟਾਫਟ ਜਿਹੜੀਆਂ ਕਚੋਰੀਆਂ ਆ ਉਹ ਬਣ ਜਾਂਦੀਆਂ ਆ, ਹੈ ਨਾ। ਲੋ ਜੀ, ਕਚੋਰੀਆਂ ਕਰਤੀਆਂ ਆ ਆਪਾਂ ਸ਼ੁਰੂ ਫਟਾਫਟ ਬਣਾਉਣੀਆਂ ਅਤੇ ਹੁਣ ਸਾਰਿਆਂ ਨੇ ਖਾਣੀਆਂ ਸ਼ੁਰੂ ਕਰ ਦਿੱਤੀਆਂ ਨਾਲ ਦੀ ਨਾਲ, ਕਿਉਂਕਿ ਇਹ ਹੁੰਦਾ ਵੀ ਨਾਲ ਦੀ ਨਾਲ ਕੰਮ ਨਿਬੜ ਜਾਵੇ, ਫਿਰ ਬਣਾਉਣ ਵਾਲੇ ਨੂੰ ਵੀ ਮਜ਼ਾ ਆ ਜਾਂਦਾ ਚੀਜ਼ ਬਣਾਉਣ ਦਾ, ਵੀ ਸਾਰਿਆਂ ਨੇ ਨਾਲ ਦੀ ਨਾਲ ਖਾ ਲਈ। ਜੇ ਬਣਾ ਕੇ ਰੱਖੀ ਜਾਓ ਹੈ ਨਾ ਡੱਬੇ ਦੇ ਵਿੱਚ, ਉਹ ਵੀ ਬਣਾਉਣ ਦਾ ਫਿਰ ਮਜ਼ਾ ਨਹੀਂ ਆਉਂਦਾ ਹੈਗਾ। ਅਤੇ ਇੱਥੇ ਇਹਨਾਂ ਨੇ ਮੇਰੇ ਕੋਲ ਹੀ ਜਿਹੜਾ ਆ ਮਤਲਬ ਕਿ ਚਟਾਈ ਵਿਛਾ ਕੇ ਕੋਲ ਬਹਿ ਕੇ ਖਾ ਲਿੱਤੀਆਂ ਸੀਗੀਆਂ ਕਚੋਰੀਆਂ, ਅਤੇ ਫਿਰ ਮੈਂ ਜਿਹੜੀਆਂ ਫਟਾਫਟ ਬਣਾ ਲਿੱਤੀਆਂ ਅਤੇ ਇਹਨਾਂ ਨੂੰ ਜਿਹੜਾ ਆ ਖਿਲਾ ਕੇ ਉਸ ਤੋਂ ਬਾਅਦ ਲਾਸਟ 'ਤੇ ਜਿਹੜਾ ਆ ਸਾਰਾ ਕੰਮ ਨਿਬੇੜ ਕੇ ਫਿਰ ਆਪਾਂ ਖਾਵਾਂਗੇ। ਅਤੇ ਇੱਧਰੋਂ ਹੁਣ ਕਚੋਰੀਆਂ ਬਣਾਉਂਦੇ ਹੋਏ ਹੋਰ ਡਿਮਾਂਡ ਆ ਰਹੀ ਆ ਵੀ ਕਚੋਰੀਆਂ ਇੱਦਾਂ ਕਰਿਓ, ਸਵੇਰ ਜੋਗੀਆਂ ਵੀ ਦੋ ਦੋ ਲਾ ਲਿਓ, ਕਿਉਂਕਿ ਸਵੇਰੇ ਸਵੇਰੇ ਚਾਹ ਨਾਲ ਟੇਸਟੀ ਲੱਗੂਗੀਆਂ ਠੰਡੀਆਂ ਕਚੋਰੀਆਂ। ਮੈਂ ਕਿਹਾ ਚਲੋ ਬਣਾ ਲਾਂਗੇ, ਹੈ ਨਾ, ਹੁਣ ਆਪਾਂ ਲੱਗ ਹੀ ਗਏ ਹਾਂ ਜਿਹੜਾ ਕੰਮ, ਉਹ ਤਾਂ ਸਿਰੇ ਚੜ੍ਹਾਵਾਂਗੇ ਹੀ। ਪਹਿਲਾਂ ਮੈਂ ਕਿਹਾ ਸਾਰੇ ਜਣੇ ਖਾਓ, ਜੇ ਤਾਂ ਮੈਂ ਥੱਕ ਗਈ ਫਿਰ ਤਾਂ ਨਹੀਂ ਮੈਂ ਬਣਾਉਂਗੀ, ਜੇ ਮੈਂ ਕੋਲੋਂ ਮੂਡ ਦੇ ਵਿੱਚ ਗੱਲਾਂ ਮਾਰਦੇ ਮਾਰਦੇ ਬਣਾ ਹੋ ਗਈਆਂ ਤਾਂ ਫਿਰ ਮੈਂ ਬਣਾ ਵੀ ਦਊਂਗੀ, ਹੈ ਨਾ। ਅਤੇ ਇੱਦਾਂ ਅਸੀਂ ਹੱਸ ਰਹੇ ਸੀ ਗੱਲਾਂ ਮਾਰਦੇ, ਅਤੇ ਇੱਧਰ ਇਹ ਮੈਨੂੰ ਦੋਨੋਂ ਜਣੇ ਕਹਿ ਰਹੇ ਸੀ, ਬਿੱਟੂ ਅਤੇ ਮਤਲਬ ਕਿ ਮੇਰਾ ਬ੍ਰਦਰ, ਉਹ ਦੋਨੋਂ ਜਣੇ ਕਹਿ ਰਹੇ ਸੀ ਵੀ ਮਤਲਬ ਕਿ ਅਸੀਂ ਤਾਂ ਸਵੇਰੇ ਵੀ ਖਾਵਾਂਗੇ, ਕਿਸੇ ਜੋਗੀਆਂ ਬਚਣ ਨਾ ਬਚਣ, ਸਾਡੇ ਜੋਗੀਆਂ ਪਹਿਲਾਂ ਹੀ ਜਿਹੜੀਆਂ ਇਹ ਦੋ ਦੋ ਕਚੋਰੀਆਂ ਸਵੇਰ ਜੋਗੀਆਂ ਰੱਖ ਦਿਉ। ਅਤੇ ਚਲੋ ਇੱਧਰ ਆਪਾਂ ਫਟਾਫਟ ਜਿਹੜਾ ਆ ਨਾਲ ਦੀ ਨਾਲ ਇਹਨਾਂ ਨੂੰ ਖਾਣ ਲਾ ਤਾ ਅਤੇ ਮੈਂ ਲੱਗ ਗਈ ਹਾਂ ਬਣਾਉਣ, ਅਤੇ ਨਿਬੇੜਾਂਗੇ ਫਟਾਫਟ ਕਚੋਰੀਆਂ ਦਾ ਕੰਮ ਸਾਰਿਆਂ ਨੂੰ ਖਿਲਾ ਕੇ। ਜਿੱਦਾਂ ਸਾਰੇ ਜਣੇ ਜਦੋਂ ਮਤਲਬ ਕਿ ਕੋਈ ਵੀ ਖਾਣਾ ਆ, ਖਾਣ ਵਾਲੀ ਚੀਜ਼ ਆ, ਜਿੱਦਾਂ ਸਾਰੇ ਜਣੇ ਖਾ ਲੈਣ, ਕੰਮ ਨਿਬੜ ਜਾਵੇ, ਤਾਂ ਫਿਰ ਦਿਲ ਇੰਨਾ ਕਾਹਲਾ ਜਿਹਾ ਪੈਂਦਾ ਨਾ ਵੀ ਹੁਣ ਬੰਦ ਕਰ ਦਿਉ। ਹੁਣ ਆਪਾਂ ਮਤਲਬ ਕਿ ਇਕੱਲੇ ਹੀ ਰਹਿ ਗਏ ਹਾਂ, ਫਟਾਫਟ ਜਿਹੜਾ ਆ ਆਪਾਂ ਵੀ ਜਿਹੜਾ ਨਿਬੇੜੀਏ ਕੰਮ। ਅਤੇ ਇੱਦਾਂ ਹੀ ਮੇਰੇ ਨਾਲ ਹੋ ਰਿਹਾ ਸੀ, ਮੈਨੂੰ ਇਹ ਸੀ ਸਾਰਿਆਂ ਨੇ ਖਾ ਲਿਆ, ਹੁਣ ਮੈਂ ਵੀ ਫਟਾਫਟ ਜਿਹੜਾ ਆ ਨਿਬੇੜ ਦੇਵਾਂ ਕੰਮ, ਵਿਹਲੀ ਹੋਵਾਂ। ਲਓ ਜੀ, ਕਚੋਰੀਆਂ ਵਗੈਰਾ ਆਪਣੀਆਂ ਬਣ ਗਈਆਂ, ਸਾਰਿਆਂ ਨੇ ਨਾਲ ਦੀ ਨਾਲ ਜਿਹੜੀਆਂ ਛਕ ਲਈਆਂ, ਰਹਿ ਗਈਆਂ ਮੈਂ ਖਾਣ ਤੋਂ। ਅਤੇ ਫਿਰ ਕਹਿੰਦੇ ਸੀ ਸਾਰੇ ਜਣੇ ਵੀ ਇੱਕ ਇੱਕ ਸਵੇਰੇ ਚਾਹ ਨਾਲ ਬਣਾਇਓ ਅਤੇ ਥੋੜ੍ਹੀਆਂ ਵੱਧ ਬਣਾ ਲਿਓ ਵੀ ਸਵੇਰੇ ਚਾਹ ਨਾਲ ਖਾਵਾਂਗੇ। ਇੱਕ ਇੱਕ ਚਾਹ ਨਾਲ ਲੱਗਦੀ ਵੀ ਬਹੁਤ ਜ਼ਿਆਦਾ ਟੇਸਟੀ ਆ ਉੱਠ ਕੇ ਸਵੇਰੇ ਸਵੇਰੇ ਨਾ, ਅਤੇ ਚਾਹ ਨਾਲ ਨਾਸ਼ਤੇ ਦੇ ਵਿੱਚ ਅੱਛੀ ਲੱਗਦੀ ਹੈ ਠੰਡੀਆਂ ਕਚੋਰੀਆਂ। ਅਤੇ ਚਲੋ ਇੱਥੇ ਮੈਂ ਨਿਬੇੜਤਾ ਸੀ, ਆਪਣੀ ਥਾਲੀ ਜਿਹੜੀ ਆ ਮੈਂ ਤਿਆਰ ਕਰ ਲਈ, ਉਹੀ ਬੱਚਿਆਂ ਵਾਲੀ ਥਾਲੀ ਆਪਾਂ ਲੈ ਲਿੱਤੀ। ਅਤੇ ਹੁਣ ਮੈਂ ਖਾ ਕੇ ਫਿਰ ਕਰ ਦੂੰਗੀ ਕਿਚਨ ਕਲੀਨ। ਕਿਚਨ ਵੀ ਆਪਾਂ ਸਾਰਾ ਕਲੀਨ ਕਰ ਦਿੱਤਾ, ਖਾ ਲਿਆ, ਅਤੇ ਹੁਣ ਕਰਦੇ ਹਾਂ ਆਪਾਂ ਵੀਡੀਓ the and, ਕਿਉਂਕਿ ਰਾਤ ਕਾਫੀ ਹੋ ਚੁੱਕੀ ਹੈ, ਦਸ ਦਾ ਟਾਈਮ ਹੋ ਚੁੱਕਾ ਹੈ। ਅਤੇ ਮਿਲਦੇ ਫਿਰ ਆਪਾਂ।